ਇਸ਼ਕੇ ਦੀ ਬਾਜ਼ੀ ਲਾਈ ਨੀ ਸਾਡੇ ਲੇਖਾਂ ਵਿੱਚ ਹਾਰ ਗਈ। ਓ ਚੱਲੀਏ ਚੱਲੀਏ, ਸਾਡੇ ਲੇਖਾਂ ਵਿੱਚ ਹਾਰ ਆ ਗਈ।
ਉਹ ਤੇਰੇ ਨਾ ਕੁੰਡਲਾਂ ਨੇ ਸਾਡੇ ਕਤਲ ਕਰਾਣੇ ਨੀ, ਚੱਲੀ ਦੇ ਆ ਚੱਲਿਆ, ਉਹ ਸਾਡੇ ਕਤਲ ਕਰਾਣੇ ਨੀ। ਨਹੀਂ ਆਇਆ, ਛੰਨੇ ਵਿੱਚ ਦੁੱਧ ਰੱਖਿਆ, ਉਹ ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਏ ਦੀ ਬੂਟੀ। ਇਸ਼ਕ ਦੇ ਘੁੰਗਰੂ ਪਾ ਕੇ ਉਹ ਬੁੱਲ੍ਹਾ ਯਾਰ ਦੇ ਵੇਹੜੇ ਨੱਚਿਆ। ਇਸ਼ਕ ਬੁੱਲ੍ਹੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਮਚਿਆ। ਇਸ਼ਕ ਦੇ ਘੁੰਗਰੂ ਪਾ ਕੇ ਉਹ ਬੁੱਲ੍ਹਾ ਯਾਰ ਦੇ ਵਿਹੜੇ ਨੱਚਿਆ। ਬੁੱਲ੍ਹਾ ਯਾਰ ਦੇ ਵਿਹੜੇ ਨੱਚਿਆ, ਉਹ ਬੁੱਲ੍ਹਾ ਯਾਰ ਦੇ ਵਿਹੜੇ ਨੱਚਿਆ। ਗੱਲ ਹੋ ਪੈਂਦਾ ਏ ਜਦ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ, ਜਦ ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ, ਇਸ਼ਕ ਬੁੱਲ੍ਹੇ। ਉਹ ਤੇਰੇ ਨਾ ਕੁੰਡਲਾਂ ਨੇ ਸਾਡੇ ਕਤਲ ਕਰਾਣੇ ਨੀ, ਚੱਲੀ ਦੇ ਆ ਚੱਲਿਆ, ਉਹ ਸਾਡੇ ਕਤਲ ਕਰਾਣੇ ਨੀ। ਚੱਲੀ ਦੇ ਆ ਚੱਲਿਆ, ਸਾਡੇ ਕਤਲ ਕਰਾਣੇ।
ਸੱਪ ਚੜ ਗਿਆ ਬਾਰੀ ਤੇ, ਉਹ ਬੰਦਾ ਬੰਦਾ ਯਾਰ ਹੋਵੇ, ਉਹ ਲੱਖ ਲਾਨਤ ਦੀ ਯਾਰ ਤੇ। ਚੱਲੀਏ ਚੱਲੀਏ, ਲੱਖ ਲਾਨਤ ਦੀ ਯਾਰੀ ਤੇ।
ਕੋਈ ਕਾਲਖ ਖਾਨੇ ਤੇ, ਕੋਈ ਕਾਲਖ ਖਾਨੇ ਤੇ, ਓਏ ਅੱਜ ਕੱਲ ਘੱਟ ਮਿਲਦੇ ਲਜਪਾਲ ਜ਼ਮਾਨੇ ਤੇ। ਚੱਲੀ ਦੇ ਆ ਚੱਲਿਆ, ਓ ਲਜਪਾਲ ਜ਼ਮਾਨੇ ਤੇ। ਚੱਲੀ ਦੇ ਆ ਚੱਲਿਆ, ਲਜਪਾਲ ਜ਼ਮਾਨੇ ਤੇ।
ਕਮਲੀ ਨਾ ਰਹਿੰਦੀ ਆ, ਜਿਹੜੀ ਬਜਰੀ ਕਦਮਾਂ ਕਹਿੰਦੀ ਆ।
ਸਾਡੇ ਅੱਜ ਦੇ ਮਹਿਮਾਨ ਸਾਡੇ ਆਤਿਸ਼ ਆਤਿਸ਼ ਆਤਿ ਪਠਾਨ, ਸ਼ਮੀ ਸ਼ਮੀ, ਕਾਮਰਨ, ਉਮੈ ਉਮੈ ਹੈਂ? ਉਮੈਰ ਬਾਈ, ਮਨਸੂਰ ਭਾਈ। ਨਾਂ ਬੜੇ ਲਿਖਣੇ ਪੈਣੇ ਆ, ਔਖੇ ਨੇ, ਭੁੱਲ ਜਾਂਦਾ ਮੈਂ ਤਾਂ। ਬਸ਼ੀਰ ਅਹਿਮਦ, ਹਾਂ, ਇੱਕ ਇਸ ਕਰਨਵੀਰ ਅਹਿਮਦ, ਕਰਨ ਪਠਾਨ ਆ ਬੈਠੇ ਜੀ। ਮੈਂ ਦੋ ਮਿੰਟ ਮੈਂ ਪਰਾਂ ਹੋ ਜਾਣਾ, ਮੈਂ ਫੁਟੇਜ ਲੈ ਲਾਂ।
ਅਲਿਫ ਅੱਲਾ ਚੰਬੇ ਦੀ ਬੂਟੀ, ਓ ਮੇਰੇ ਮੁਰਸ਼ਿਦ ਮਨ ਵਿੱਚ ਲਾਈ। ਨਫੀ ਉਸਬਾਤ ਦਾ ਪਾਣੀ ਦੇ ਕੇ ਤੇ ਹਰ ਲਗੇ ਹਰ ਜਾਈ। ਤੇ ਜੀਵੇ ਸੋਹਣਾ।
ਹਾਂ ਦੇਖਦੀ, ਕਹਿੰਦੇ ਸਾਹਿਬਾਂ ਨਾਲ ਧਿਆਨ ਜਾਣ। ਸੋਚੀ ਭੀੜ ਖਾਨ ਦੀ ਫੁਕਰੀ, ਅੱਜ ਜੱਟ ਦੀ ਪਰਖਾਂ ਜਾਣ। ਅੱਜ ਅੰਬੀ ਮੈਂ ਹਾਂ ਢੁਕਣੀ, ਹਾਂ ਢੁਕਣੀ, ਸਾਹਿਬਾ ਕਰਦੀ ਹੈ ਫਰਮਾਨ। ਕਹਿੰਦੀ ਤੀਰ ਅੱਖੀਂ ਵਿੱਚ ਮਾਰ ਤੂੰ, ਵੇ ਮੈਂ ਤੇਰੇ ਤੋਂ ਕੁਰਬਾਨ। ਕਹਿੰਦੀ ਤੀਰ ਅੱਖੀਂ ਵਿੱਚ ਮਾਰ ਤੂੰ, ਵੇ ਮੈਂ ਤੇਰੇ ਤੋਂ ਕੁਰਬਾਨ। ਹੋ ਪਰ ਤੋਤਾ ਉੱਡ ਜਾਏ ਅੰਬਰੀ, ਹਾਂ ਅੰਬਰੀ, ਹੈਗੇ ਜੱਟਾ ਬਚਨ ਪਰਾਨ। ਪੱਤਾ ਇੱਕ ਨਾ ਝੜੇ ਵੇ ਜੱਟ ਦਾ, ਇਹਦਾ ਹੋਵੇ ਨਾ ਨੁਕਸਾਨ। ਪੱਤਾ ਇੱਕ ਨਾ ਝੜੇ ਵੇ ਜੱਟ ਦਾ, ਇਹਦਾ ਹੋਵੇ ਨਾ ਨੁਕਸਾਨ। ਹੋ ਜੱਟ ਨੇ ਤੀਰ ਕਮਾਨੋਂ ਛੱਡਿਆ, ਛੱਡਿਆ, ਕਰਕੇ ਉੱਪਰ ਵੱਲ ਧਿਆਨ। ਅੰਬੀ ਧਰਤੀ ਤੇ ਆ ਡਿੱਗ ਪਈ, ਤੋਤਾ ਉੱਡ ਗਿਆ ਵਿੱਚ ਅਸਮਾਨ। ਅੰਬੀ ਧਰਤੀ ਤੇ ਆ ਡਿੱਗ ਪਈ, ਤੋਤਾ ਉੱਡ ਗਿਆ ਵਿੱਚ ਅਸਮਾਨ। ਯਾਰੋ ਦੇਖ ਨਿਸ਼ਾਨਾ ਜੱਟ ਦਾ, ਹਾਂ ਜੱਟ ਦਾ, ਸਾਹਿਬਾ ਹੋ ਗਈ ਬਹੁਤ ਹੈਰਾਨ। ਸਾਹਿਬਾ ਹੱਥ ਮਿਰਜ਼ੇ ਤੇ ਚੁੰਮਦੀ, ਨਾਲੇ ਬਾਹਾਂ ਪਾਉਂਦੀ ਤਾਣ। ਸਾਹਿਬਾ ਹੱਥ ਮਿਰਜ਼ੇ ਤੇ ਚੁੰਮਦੀ, ਨਾਲੇ ਬਾਹਾਂ ਪਾਉਂਦੀ ਤਾਣ। ਕਹਿੰਦਾ ਹੁਣ ਨਾ ਡਰਾਂ ਖੁਦਾ ਤੋਂ, ਖੁਦਾ ਤੋਂ, ਉਹਨੂੰ ਹੋ ਗਿਆ ਬਹੁਤ ਗੁਮਾਨ।
ਆਏ ਹਾਏ।
ਦੇਵ ਫਰੀਕਿਆਂ ਵਾਲਿਆ, ਇਹ ਮੌਤ ਬੜੀ ਬਲਵਾਨ। ਕਹਿੰਦੇ ਰਾਵਣ ਵਰਗੇ ਮਾਰ ਲਏ, ਹਾਂ ਮਾਰ ਲਏ, ਇਹ ਤੋਂ ਡਰਦਾ ਕੁੱਲ ਜਹਾਨ। ਕਹਿੰਦੇ ਰਾਵਣ ਵਰਗੇ ਮਾਰ ਲਏ, ਇਹ ਤੋਂ ਡਰਦਾ ਕੁੱਲ ਜਹਾਨ।
ਆਲੇ ਬਲੀ ਪੈਗੰਬਰ ਔਲੀਏ, ਹਾਂ ਔਲੀਏ, ਇਹ ਖਾ ਗਈ ਮੌਤ ਚਟਾਨ। ਇਹ ਹਾ, ਇਹ ਹਾ, ਇਹ ਹਾ। ਉਹ ਜਿਹੜੀ ਗੁੱਟ ਤੇ ਮੋਹਰ ਨੀ ਪਾਈ, ਉਹ ਵੀ ਮਿੱਤਰਾਂ ਨੇ ਖੁਣਵਾਈ। ਉਹ ਜਿਹੜੀ ਗੁੱਟ ਤੇ ਮੋਹਰ ਨੀ ਪਾਈ, ਉਹ ਵੀ ਮਿੱਤਰਾਂ ਨੇ ਖੁਣਵਾਈ। ਨੀ ਖਾਧੀ ਇਕੱਠਿਆਂ ਨੇ ਮਠਿਆਈ, ਨੀ ਖਾਧੀ ਇਕੱਠਿਆਂ ਨੇ ਮਠਿਆਈ। ਕਹਿ ਮਨ ਬੋਲੇ ਨੀ ਕੁੜੀਏ, ਨੀ ਟਾਹਣੀ ਮੁੰਡਿਆਂ ਦੀ ਨਿਤ ਨਾ ਤੇਰਾ ਨਿਤ ਬੋਲੇ ਨੀ ਕੁੜੀਏ, ਨੀ ਟਾਹਣੀ ਮੁੰਡਿਆਂ ਦੀ ਨਿਤ ਨਾ ਤੇਰਾ ਨਿਤ ਬੋਲੇ ਨੀ ਕੁੜੀਏ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਹੋ ਜਦ ਲੈਂਦੇ ਜੱਟ ਅਬਾਸੀ, ਨੀ ਖੜ ਕੇ ਠੇਕੇ ਉੱਤੇ ਗਲਾਸੀ। ਨੀ ਗੱਲ ਚੱਲ ਪਈ ਪਿੰਡ ਗਡਾਸੀ, ਨੀ ਗੱਲ ਚੱਲ ਪਈ ਪਿੰਡ ਗਡਾਸੀ। ਚਰਚੇ ਤੇਰੀਆਂ ਤੋਰਾਂ ਦੇ, ਧਰਮ ਨਾਲ ਧੌਣ ਚੁਕਾ ਕੇ ਤੁਰਦੇ ਝੁੰਡ ਕਲੈਰੀ ਮੋਹਰਾਂ ਦੇ। ਧਰਮ ਨਾਲ ਧੌਣ ਚੁਕਾ ਕੇ ਤੁਰਦੇ ਝੁੰਡ ਕਲੈਰੀ ਮੋਹਰਾਂ ਦੇ। ਧਰਮ ਨਾਲ ਧੌਣ ਚੁਕਾ ਕੇ ਤੁਰਦੇ ਝੁੰਡ ਕਲੈਰੀ ਮੋਹਰਾਂ ਦੇ। ਹੋ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਣ ਤੇ ਗਵਾਂਢ ਚ ਕਦੇ ਨਾ ਲੜੀਏ। ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਣ ਤੇ ਗਵਾਂਢ ਚ ਕਦੇ ਨਾ ਲੜੀਏ। ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਹੋ ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀਦੀ। ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀਦੀ। ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਜਾਂਦਾ ਰਾਈ ਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਉਹ ਕਹਿੰਦੇ ਨੇ ਸਿਆਣੇ
ਛੰਨੇ ਵਿੱਚ ਦੁੱਧ ਰੱਖਿਆ, ਉਹ ਛੰਨੇ ਵਿੱਚ ਦੁੱਧ ਰੱਖਿਆ, ਠੰਡਾ ਹੋ ਗਿਆ ਘਿਓ ਵਿੱਚ ਪਾਇਆ। ਕਾਲੇ ਰੰਗ ਦਾ ਮੋਰ ਹੁੰਦਾ, ਕਾਲੇ ਰੰਗ ਦਾ ਮੋਰ ਹੁੰਦਾ, ਉਹ ਤੇਰੇ ਪਿੱਛੇ ਕਾਹਨੂੰ ਰੁਲਦੇ ਜੇ ਕੋਈ ਤੇਰੇ ਜਿਹਾ ਹੋਰ ਹੁੰਦਾ। ਚੱਲੀ ਦਿਆ ਚੱਲਿਆ ਜੇ ਕੋਈ ਤੇਰੇ ਜਿਹਾ ਹੋਰ ਹੁੰਦਾ।
ਇਸ਼ਕੇ ਦੀ ਬਾਜ਼ੀ ਲਾਈ ਨੀ ਸਾਡੇ ਲੇਖਾਂ ਵਿੱਚ ਹਾਰ ਗਈ, ਓ ਚੱਲੀਏ ਚੱਲੀਏ, ਸਾਡੇ ਲੇਖਾਂ ਵਿੱਚ ਹਾਰ ਆ ਗਈ।
ਕਾਲੇ ਰੰਗ ਨੇ ਕਾਰਾਂ ਤੇ, ਕਾਲੇ ਰੰਗ ਨੇ ਕਾਰਾਂ ਤੇ, ਉਹ ਜਿੰਦ ਕੁਰਬਾਨ ਕਰਾ ਅਸਾਂ ਤੇਰੇ ਜੇ ਯਾਰਾਂ ਤੇ। ਚੱਲੀ ਦਿਆ ਚੱਲਿਆ ਓਏ ਅਸਾਂ ਤੇਰੇ ਜੇ ਯਾਰਾਂ ਤੇ।
ਹੁੱਕਾ ਪੀਂਦੇ ਓ ਦਮ ਲਾ ਕੇ।
ਲਓ ਵੀ ਸਵਾਦ ਆ ਗਿਆ ਟੱਪਿਆਂ ਦਾ ਸਵਾਦ, ਬਹੁਤ ਨਜ਼ਾਰਾ ਆਇਆ, ਬਹੁਤ ਨੱਚੇ। ਤੇ ਬਾਈ ਨਾਸਿਰ ਸਾਰਿਆਂ ਨੂੰ ਅਲਵਿਦਾ ਕਹਿ ਰਿਹਾ, ਚਾਹ ਪੀ ਕੇ ਅਸੀਂ ਹੋਟਲ 'ਚ ਜਾਣਾ, ਉੱਥੇ ਜਾ ਕੇ ਪੈ ਜਾਣਾ। ਤੇ ਬਾਈ ਦਾ thank you, ਬਹੁਤ ਬਹੁਤ ਸ਼ੁਕਰੀਆ ਬਾਈ ਦਾ। ਦੋ ਘੰਟੇ ਬਾਈ ਨੇ ਉਹਦੇ ਘਰੇ ਦੂਰ ਜਾਣਾ ਇੱਥੋਂ, ਦੋ ਘੰਟੇ ਡਰਾਈਵ ਤੇ, ਤੇ ਘਰੇ ਜਾਊਗਾ ਜੀ। ਰਾਤ ਦਾ ਇੱਕ ਵੱਜ ਗਿਆ। ਚਾਹ ਪੀ ਲਿਆ ਹਟਲਾ,
ਉਹ ਕੁੜੀ ਬਹੁਤ ਸੋਹਣਾ ਗਾਉਂਦੀ ਯਾਰ।
ਚਾਹ ਪੀ ਕੇ ਜਾਇਓ, ਮਿਲ ਕੇ ਤਾਂ ਜਾਇਓ। ਸ਼ਟਲ ਭਾਈ
ਲੈ ਲਓ ਜਾਂ ਹੋਊਗਾ ਤਾਂ ਮੈਂ ਤੁਹਾਡੇ ਨਾਲ ਹੀ ਆ, ਸੱਤ ਦਿਨ ਇੱਥੇ ਹੀ ਆ।
ਨਾ।
ਨੰਬਰ ਲੈਂਦੇ ਦਿੰਦੇ ਰਵਾਂਗੇ।
ਪਰ ਇੱਕ ਬੜਾ ਵਾਦਾ ਹੋ ਗਿਆ, ਇੱਥੇ ਰੋਟੀ ਪਾਣੀ ਖਵਾਉਂਦੇ ਰਹੋਗੇ?
ਨਹੀਂ ਨਹੀਂ, ਹੁਣ
ਨਹੀਂ ਜਾਂਦੇ, ਨਹੀਂ ਜਾਂਦੇ।
ਵੱਖ ਵੱਖ ਜਗ੍ਹਾਵਾਂ ਤੇ ਖਾਵਾਂਗੇ, ਵੱਖ ਵੱਖ ਜਗ੍ਹਾ ਤੇ ਰੋਟੀ ਮਿਲਦੀ ਰਹੂਗੀ।
ਮੈਂ ਕਿਹਾ ਜੀ ਹੁਣ ਬਦਲ ਬਦਲ ਕੇ ਖਵਾਵਾਂਗੇ, ਇੱਕੋ ਥਾਂ ਤੇ ਨਹੀਂ।
ਕਦੇ ਕਿਤੋਂ ਦੇ ਘਾਟ ਘਾਟ ਦਾ ਪਾਣੀ ਪਿਆਉਣਾ ਤੁਹਾਨੂੰ।
ਸੱਚੀ ਗੱਲ ਦੱਸਾਂ, ਜਿਵੇਂ ਅਸੀਂ ਤਾਂ ਸਿਰਫ ਇੱਕ ਕੈਜੂਅਲੀ ਵਿਜ਼ਿਟ ਕਰਨ ਆਏ ਸੀ ਗੁਰੂ ਘਰਾਂ ਦਾ, ਅਸੀਂ ਨਹੀਂ ਸੋਚਿਆ ਸਾਡਾ ਇੰਨਾ ਵਧੀਆ ਪ੍ਰੋਗਰਾਮ ਬਣ ਜਾਏਗਾ।
ਨਹੀਂ ਸੋਚਿਆ ਨਹੀਂ ਨਾ।
ਸੱਚੀ ਗੱਲ, ਜੋ ਆਪਾਂ ਦੇਖੋ
ਅੱਛਾ, ਪਤਾ ਕੀ ਹੈ
ਇਹ ਮੇਨ ਕਰ ਲੈਂਦਾ ਜਾਂ ਮੁੰਡਾ, ਇਹ ਮੇਨ
ਹਾਂ,
ਢਿੱਲੋਂ ਭਾਈ, ਆਹ ਲੜਕੇ ਨਾ ਹੁੰਦੇ ਨਾ,
ਉਹ ਹੈ।
ਇਹਦੇ ਇਹ ਇਹ
ਸਾਨੂੰ ਬਹੁਤ ਕਨਫਿਊਜ਼ ਹੋ ਜਾਣਾ ਸੀ ਅਸੀਂ।
ਅੱਛਾ, ਇਹਨਾਂ ਦਾ ਸਾਡੇ ਤੋਂ ਪਹਿਲਾਂ ਵੀ ਸਾਥ ਹੈ।
ਹਾਂਜੀ
ਇਹਨਾਂ ਨੇ ਮੇਰਾ ਉਹ ਭਾਂਜਾ ਨਾ ਜਿਹੜਾ ਸਿੱਕਾ ਤੇ ਉਹਦਾ ਬ੍ਰਦਰ ਮਿਲਾਇਆ ਸੀਗਾ
ਹਾਂਜੀ, ਤੁਸੀਂ ਦੱਸਿਓ।
ਨਹੀਂ, ਨੌ ਵਜੇ ਨਹੀਂ ਸੌਣਾ ਸੀ।
ਉਹਦੇ ਜਿਹਦੇ ਕਰਤਾਰਪੁਰ ਦੀ ਤੁਹਾਡੀ ਵੀਡੀਓ ਵੀਡੀਓ ਹੈ।
ਤੁਸੀਂ ਇਹਦੀ ਬੀਬੀ, ਤੁਸੀਂ ਇਹ ਮੁੰਡੇ ਦੀ ਨਜ਼ਰ ਲਾਉਣੀ ਹੈ, ਇਹ ਨਜ਼ਰ ਲੱਗਦੀ ਹੈ। ਇਹ ਬਹੁਤ ਕੰਮ ਚੰਗਾ ਕਰ ਰਿਹਾ, ਇਹਦੀ ਨਜ਼ਰ ਲਾ ਕੇ ਜਾਣੀ ਤੁਸੀਂ।
ਹਾਂ, ਨਜ਼ਰ ਲਾ ਕੇ ਜਾਣੀ ਹੈ ਇਹਦੀ, ਇਹਨੇ ਮਿਲਾ ਤੇ ਬਚਾ ਤੇ ਅੱਜ।
ਗੱਲ ਸੁਣੇ ਇੱਕ
ਜੇ ਨਾਸਰ ਭਾਜੀ ਨਾ ਹੁੰਦੇ, ਕਿਹਦੇ ਕੋਲੇ ਆਉਂਦੇ ਆ?
ਮੈਂ ਆਪਣੇ ਯਾਰ ਦੋਸਤਾਂ ਨੂੰ ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਇਹ
ਮੈਂ ਸ਼ੁਰੂ
ਤੁਸੀਂ ਐਂ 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 ਬਸ ਸੇਵਾ ਕਰਦੇ ਰਹੋ।
ਮੇਨ ਕੀ ਬਸ ਇਹ ਅਸੀਂ ਤੁਹਾਡੀਆਂ ਦੁਆਵਾਂ ਜਿਹੜੀਆਂ ਨਾ, ਇਹ ਸਾਰਿਆਂ ਨਾਲੋਂ ਵੱਡਾ ਤੋਹਫਾ ਇਹ ਸਾਰਾ ਕੁਝ।
ਇਹ ਬਾਬਾ ਨਾਨਕ ਇਹੀ ਕਹਿੰਦੇ ਆ।
ਨਹੀਂ ਭਾਜੀ, ਤੁਹਾਨੂੰ ਖੁਦ ਨੂੰ ਨਹੀਂ ਪਤਾ ਕਿੰਨਾ ਸੋਹਣਾ ਕੰਮ ਕਰ ਰਹੇ ਤੁਸੀਂ। ਬਹੁਤ ਵਧੀਆ, ਬਹੁਤ ਵਧੀਆ।
ਮੈਂ ਤੁਹਾਨੂੰ ਵੀਡੀਓ 'ਚ ਤਾਂ ਦੇਖਦੀ ਸੀ ਰੀਅਲੀ, ਪਰ ਅੱਜ ਪਰਸਨਲੀ ਮੈਂ ਤੁਹਾਨੂੰ ਦੇਖ ਵੀ ਸੱਚੀ ਰੀਅਲੀ ਤੁਹਾਡਾ ਜਿਹੜਾ ਦਿਲ ਹੈ ਨਾ, ਹਾਰਟ ਹੈ, ਬਹੁਤ ਬਹੁਤ ਵੱਡਾ।
ਇਹ ਮਨੁੱਖਤਾ ਦੀ ਸੇਵਾ ਵਿੱਚ ਸਭ ਤੋਂ ਵੱਡੇ ਲੰਬੜਦਾਰ ਨੇ।
ਸਭ ਤੋਂ ਵੱਡੇ ਤੁਸੀਂ ਹੋ।
ਨਹੀਂ, ਬਹੁਤ ਵਧੀਆ।
ਅਸੀਂ ਗੁਰੂ ਨਾਨਕ ਦੇਵ ਬਾਬਾ ਜੀ ਦਾ ਬਿਲਡਿੰਗ ਦੇਖਣ ਆਏ ਆ, ਪਰ ਜਿਹੜੇ ਬੰਦੇ ਆਏ ਆ ਨਾ,
ਅਸੀਂ ਆ ਦੋਨਾਂ ਬੱਚਿਆਂ ਨੂੰ ਕਿਹਾ, ਪੁੱਤ ਅਸੀਂ ਆ ਬੁੜੇ, ਸਾਡਾ ਪਤਾ ਨਹੀਂ ਹੈ, ਅਸੀਂ ਇੱਧਰ ਨੂੰ ਜਾਂਦੇ ਆ, ਇੱਧਰ ਮੁੜ ਜਾਈਏ, ਸਾਨੂੰ ਕਿਹੜਾ ਨਾ ਨਾਲ ਲਿਓ। ਆਈ ਗੱਲ ਸੀ ਆਪਣੀ ਆ ਦੇਖ,
ਹਾਂਜੀ, ਅਸੀਂ ਕੀ ਕਿਹਾ ਵੀ ਸਾਨੂੰ ਆਪਣੇ ਮੂਹਰੇ
ਜਿਹੜੇ ਤੁਸੀਂ ਗੁਰੂ ਨਾਨਕ ਦੇਵ ਜੀ ਦੇ
ਵੀ ਸਾਨੂੰ ਖੁਦ ਨੂੰ ਨਹੀਂ ਪਤਾ।
ਨੱਚ ਨਹੀਂ, ਸਾਨੂੰ ਨਹੀਂ ਪਤਾ।
ਸੀ।
ਨਹੀਂ ਨਹੀਂ, ਕੋਈ ਗੱਲ।
ਨਹੀਂ ਨਹੀਂ ਨਹੀਂ, ਰੱਬ ਕਿਸੇ ਨੇ ਦੇਖਿਆ ਨਹੀਂ,
ਹੂੰ
ਪਰ ਰੱਬ ਬੰਦੇ ਚ ਹੈ।
ਬੰਦਿਆਂ ਦੇ ਵਿੱਚ ਰੱਬ ਵਸਦਾ।
ਚਲੋ ਚਾਹ ਪੀ ਲਈਏ ਜੀ ਹੁਣ।
ਉਹ ਜਿਹੜੇ ਸਮਾਨ ਨਹੀਂ ਸਾਡਾ ਲੈ ਕੇ ਆਏ ਕਿ ਇੰਡੀਆ ਤੋਂ ਜਦੋਂ ਆਪਾਂ ਇੰਡੀਆ ਤੋਂ ਪਾਕਿਸਤਾਨ ਅੰਦਰ ਵੜਦੇ ਆ ਉੱਥੇ ਜਿੱਥੇ।
ਪਤਾ ਕੋਈ ਨਾ, ਤੇਰੀ ਟੈਨਸ਼ਨ ਨਾ ਲੈ। ਲਓ ਜੀ, ਹੋਟਲ ਸਾਡਾ ਆ ਗਿਆ। ਹੋਟਲ ਦੇ ਵਿੱਚ ਅਸੀਂ ਐਂਟਰ ਹੋ ਚੁੱਕੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਹੋ ਗਿਆ ਉਹ ਜਗ੍ਹਾ ਜੀ।
ਇਸ ਹੋਟਲ ਦੇ ਵਿੱਚ ਰਹਿ ਰਹੇ ਹਾਂ ਜੀ। ਆਪਣਾ ਫਲੋਰ ਕਿਆ ਕਿੰਨਾ ਫਲੋਰ ਆਪਣਾ? ਟਾਪ ਫਲੋਰ ਤੇ ਜੀ। ਅਸੀਂ ਸਵਿਮਿੰਗ ਪੂਲ ਦੇ ਵਿੱਚ ਨਹਾਉਣਾ ਸੀ।
ਹਾਂ, ਸਵਿਮਿੰਗ ਪੂਲ ਵੀ ਹੈਗਾ ਵਾ, ਨਹਾਉਣਾ ਤੂੰ?
ਅੱਛਾ, ਹੈਂ, ਰੀਅਲੀ?
ਨਹਾਉਣਾ? ਤੋੜ ਦੇਣੀ ਕਸਮ, ਸਾਲ ਵਾਲੀ ਕਸਮ ਤੋੜ ਦੇਣੀ।
ਆ ਕੀ ਆ ਕੇ ਦੇਖਿਓ,
ਤੇ ਆਪਣੇ ਵੀ ਪਾਸਵਰਡ ਕਿੰਨਾ?
ਇਹਦੇ ਵਿੱਚ ਜਿਹੜੀ ਜੇਬ ਆ। ਨੀਂਦ ਆਉਣ ਡਈ ਭਾਜੀ।
ਆਪਣਾ ਤੁਸੀਂ ਚਾਬੀ ਦੋ ਇਹਨਾਂ ਦੀ।
ਫਲੋ ਕੈਮਾ ਫਲੋਰ ਆ ਨਾਸਰ ਭਾਜੀ। ਅਸੀਂ ਆ ਚੁੱਕੇ ਹਾਂ ਉਹਦੇ ਰੂਮ ਦੇ ਵਿੱਚ, ਜਿਹੜਾ ਕਿ ਨੰਬਰ ਹੈਗਾ ਤਿੰਨ ਇੱਕ ਇੱਕ।
ਤੇਰੇ ਕੋਲ ਦੋ ਵਾਰ ਕੋਈ
ਵਾਹ, ਲਓ ਜੀ, ਦੇਖਦਾ ਤੁਹਾਡਾ ਰੂਮ ਚੈੱਕ ਕਰੀਏ।
Indigo Heights.
Like it sir? Ah, you like it room? Okay ਜੀ, ਇਹ ਸਾਡਾ ਰੂਮ ਹੈ ਜੀ। ਹੁਣ ਅਸੀਂ ਪੈਣ ਲੱਗੇ ਹਾਂ ਜੀ। ਸੁਬਾਹ ਮਿਲਦੇ ਹਾਂ। ਸਾਡੀ ਬੱਤੀ ਬੁਝੀ ਪਈ ਹੈ ਸਰੀਰ ਦੀ ਜਮਾ। Good night, take care.